ਨਾ ਤੈਨੂੰ ਮੈਂ ਚੋਰ ਲੱਗਦਾ?
ਸ਼ਕਲੋਂ ਤੇ ਲੱਗਦਾ ਬੁੜਿਆ।
ਇੱਧਰ ਆਵੇ, ਉੱਥੇ ਖੜਾ ਕੀ ਕਰਦਾ?
ਆ ਗਿਆ, ਆ ਗਿਆ। ਹਾਂ ਹਾਂ, ਕੀ ਹੋ ਗਿਆ?
ਉਹ ਇੱਧਰ ਤਾਂ ਆ ਜਾ, ਅਮਰ ਦੇ ਕੱਪੜੇ ਸਾਫ਼ ਕਰ, ਆ ਪੱਗ ਵੀ ਸੈੱਟ ਕਰ ਲੈ।
ਹਾਂ।
ਥੋੜਾ ਜਿਹਾ ਅੱਗੇ ਨੂੰ ਹੋ ਜਾ। ਓਹੋ, ਉੱਤੇ ਜਿਹੜੇ ਆਉਣਾ, ਮਾੜਾ ਪਿੱਛੇ ਹੋ, ਥੋੜਾ ਹੋਰ ਅੱਗੇ ਆ ਜਾ। ਬਸ ਠੀਕ ਆ, ਜਾ ਹੁਣ।
ਇਹ ਕੀ ਹੋਇਆ?
ਉਹ ਮੈਂ ਤਾਂ ਇਹੀ ਵੇਖਣਾ ਸੀਗਾ ਵੀ ਜੇ ਤੂੰ ਆਈ ਮੇਰੇ ਸ਼ਹਿਰਾਂ ਤੇ ਚੱਲਦਾ ਰਿਹਾ ਨਾ, ਇੱਕ ਮਹੀਨੇ ਤੱਕ ਜਿਹੜਾ ਤੇਰਾ ਅੱਧਾ ਕਿੱਲਾ ਹੈ ਨਾ, ਮੈਂ ਵੀ ਮੁਕਾ ਦੂੰ। ਵੇ ਮੇਰੀ ਗੱਲ ਸੁਣ, ਜਿੱਦਣ ਦੀ ਮੈਂ ਇਸ ਘਰ 'ਚ ਵਿਆਹ ਕੇ ਆਈ ਆ, ਤੂੰ ਮੇਰਾ ਬਣਾਇਆ ਹੀ ਕੀ ਹੈ?
ਬਣਾਇਆ ਕੀ ਹੈ? ਕੰਜਰ ਦੀ ਆਧਾਰ ਕਾਰਡ ਤੇਰਾ ਮੈਂ ਬਣਾਇਆ, ਪੈਨ ਕਾਰਡ ਤੇਰਾ ਮੈਂ ਬਣਾਇਆ, ਵੋਟਰ ਕਾਰਡ ਤੇਰਾ ਮੈਂ ਬਣਾਇਆ, ਰਾਸ਼ਨ ਕਾਰਡ 'ਚ ਨਾਂ ਤੇਰਾ ਮੈਂ ਲਿਖਾਇਆ। ਉਹ ਤੇਰੇ ਮਾਪਿਓ ਨੇ ਤਾਂ ਰਾਸ਼ਨ ਕਾਰਡ 'ਚੋਂ ਵੀ ਤੇਰਾ ਨਾਂ ਕਟਾਤਾ ਸੀ। ਓਏ ਉਹਨਾਂ ਨੇ ਤਾਂ ਜਮੀ ਪਰਾਇਆ ਕਰਤਾ ਸੀ ਤੈਨੂੰ।
ਅੱਛਾ ਜੀ, ਮੈਂ ਤੇ ਕਦੇ ਐਵੇਂ ਦਾ ਹਿਸਾਬ ਹੀ ਨਹੀਂ ਲਾਇਆ। ਤੁਸੀਂ ਕਿੰਨੇ ਚੰਗੇ ਹੋ ਹਨਾ, ਤੁਸੀਂ ਮੇਰਾ ਕਿੰਨਾ ਕੁਛ ਬਣਾਇਆ ਤੇ ਮੇਰੇ ਮਾਂ ਪਿਓ ਦੇਖ ਲਓ ਕਿੰਨੇ ਮਾੜੇ ਨੇ। ਮੈਂ ਹੁਣੇ ਲਾਉਣੀ ਆ ਮੇਰੀ ਮਾਂ ਨੂੰ ਫੋਨ ਤੇ ਕਰਦੀ ਆ ਉਹਦੇ ਨਾਲ ਗੱਲ।
ਚੱਲ ਵਧੀਆ, ਹੁਣ ਆਪੇ ਲੜ ਲੜ ਮਰਨਗੀਆਂ।
ਸਾਡਾ ਮੁੰਡਾ ਤਾਂ ਕੁਛ ਖਾਂਦਾ ਪੀਂਦਾ ਨਹੀਂ। ਇਹ ਝੂਠ ਅੱਜ ਵੀ ਦੂਜੇ ਨੰਬਰ ਤੇ ਆ। ਪਹਿਲੇ ਨੰਬਰ ਤੇ ਉਹੀ ਆ ਵੀ ਸਾਡੀ ਕੁੜੀ ਤਾਂ ਗਊ ਆ।
ਉਹ ਸਾਡੇ ਉਦੋਂ ਤੋਂ ਲੜਾਈ ਰਹਿਣ ਲੱਗ ਗਈ ਜਿਹਦੇ ਦੀ ਆਈ ਤੂੰ ਗੋਰੀਏ।
ਵੇ ਅੰਬ ਕਿੱਥੋਂ ਚੱਕ ਕੇ ਲੈ ਕੇ ਆਇਆ?
ਅੱਛਾ ਅੰਬ, ਓਏ ਇਹ ਅੰਬ ਤਾਂ ਆਪਣੇ ਗਵਾਂਢੀ ਨੇ ਦਿੱਤਾ ਹੈ।
ਵੇ ਤੈਨੂੰ ਮਾੜੀ ਮੋਟੀ ਅਕਲ ਹੈਗੀ ਆ? ਤੈਨੂੰ ਪਤਾ ਨਾ ਆਪਣੀ ਛੇ ਮਹੀਨੇ ਪਹਿਲਾਂ ਨਾਲ ਲੜਾਈ ਹੋਈ ਸੀ? ਤੈਨੂੰ ਪੱਕਾ ਇਹਨਾਂ ਨੇ ਅੰਬ 'ਚ ਕੁਛ ਕਰਾ ਕੇ ਦਿੱਤਾ ਹੋਊਗਾ।
ਉਹ ਸਹੀ ਗੱਲ ਹੈ ਯਾਰ, ਅੱਗੇ ਨਹੀਂ ਇਹਨਾਂ ਨੇ ਕਦੇ ਕੁਝ ਦਿੱਤਾ ਮੈਨੂੰ ਖਾਣ ਨੂੰ।
ਹੋਰ ਕੀ ਆ, ਲੋਕ ਬਹੁਤ ਕੁਛ ਕਰ ਦਿੰਦੇ ਹੁੰਦੇ ਨੇ, ਕੀ ਪਤਾ ਇਹਦੇ ਵਿੱਚ ਜ਼ਹਿਰ ਦਾ ਟੀਕਾ ਲਾਤਾ ਹੋਵੇ। ਸੱਟ ਦੇ ਪਰਾਂ ਇਹਨੂੰ, ਚਾਲੀ ਪੰਜਾਹ ਰੁਪਈਆ ਦਾ ਅੰਬ ਹੀ ਐ।
ਉਹ ਮੇਰਾ ਤਾਂ ਦਿਮਾਗ ਹੀ ਨਹੀਂ ਕੰਮ ਕਰਿਆ। ਚੱਲ ਮੈਂ ਇਹਨੂੰ ਨਾ ਗੋਹੇ 'ਚ ਸਿੱਟ ਦਿੰਨਾ ਤੇ ਮੈਂ ਚੱਲਿਆ ਖੇਤ, ਮੁੜ ਕੇ ਘਰ ਦਾ ਧਿਆਨ ਰੱਖੀ। ਉਹ ਯਾਰ ਮੈਂ ਉਹਨੂੰ ਗੋਹੇ 'ਚ ਸਿੱਟ ਆਇਆ ਤੇ ਜੇ ਪਿੱਛੋਂ ਕੋਈ ਡੰਗਰ ਖੁੱਲ ਕੇ ਖਾ ਗਿਆ, ਮੇਰੀ ਤਾਂ ਮੱਝ ਮਰ ਜੂ। ਮੈਂ ਅੰਬ ਚੱਕ ਲਿਆਉਣਾ ਤੇ ਖੇਤ ਦੱਬ ਦੂੰਗਾ।
ਵੇ ਉੱਥੇ ਖੜਾ ਕੀ ਕਰਦਾ? ਇੱਧਰ ਆ।
ਹਾਂ ਹਾਂ, ਕੀ ਹੋ ਗਿਆ?
ਵੇ ਮੈਨੂੰ ਘਬਰਾਹਟ ਜੀ ਹੋਈ ਜਾਂਦੀ ਆ, ਆਪਣੀ ਫਰਿੱਜ ਦੇ ਵਿੱਚ ਲਾਲ ਰੰਗ ਦਾ ਬੱਤਾ ਪਿਆ, ਮੈਨੂੰ ਇੱਕ ਗਲਾਸ ਲਿਆ ਕੇ ਦੇ। ਨਾਲੇ ਇੱਕ ਗੱਲ ਯਾਦ ਰੱਖੀ, ਉਹਦੇ ਵਿੱਚੋਂ ਇੱਕ ਘੁੱਟ ਵੀ ਨਹੀਂ ਪੀਣੀ ਤੂੰ।
ਓਏ ਉਹ ਬੱਤਾ ਤਾਂ ਮੈਂ ਆਪਦੇ ਵਾਸਤੇ ਰੱਖਿਆ ਸੀ, ਇਹ ਮੇਰੇ ਸਾਲੇ ਦੀ ਕਿਵੇਂ ਪੀ ਜੂਗੀ? ਮੈਂ ਜੁਗਾੜ ਲਾਉਣਾ ਕੋਈ ਨਾ ਕੋਈ, ਉਹ ਬੱਤਾ ਤਾਂ ਮੈਂ ਹੀ ਪੀਊਂਗਾ। ਆ ਲਓ ਜੀ।
ਵੇ ਬੁਝਣਾ ਚਮਚਾ ਕਦੋਂ ਰੱਖ ਕੇ ਲਿਆਇਆ ਵਿੱਚ?
ਇਹ ਚਮਚਾ ਇਹ ਤਾਂ ਵੈਸੇ ਆ ਗਿਆ ਹੁਣ ਨਾਲ, ਕੋਈ ਗੱਲ ਨਹੀਂ, ਲੈ ਪੀ ਲੈ।
ਵੇ ਮੈਂ ਨਹੀਂ ਪੀਣਾ ਪੂਣਾ, ਤੂੰ ਪੱਕਾ ਇਹ 'ਚ ਜ਼ਹਿਰ ਮਿਲਾ ਕੇ ਲਿਆਇਆ, ਤੂੰ ਪਹਿਲਾਂ ਪੀ ਕੇ ਖਾ।
ਓਏ ਤੂੰ ਐਵੇਂ ਮੇਰੇ ਤੇ ਸ਼ੱਕ ਕਰੀ ਜਾਨੀ ਆ, ਮੈਂ ਇਹਦੇ ਵਿੱਚ ਕੁਝ ਨਹੀਂ ਮਿਲਾਇਆ, ਤੂੰ ਪੀ ਕੇ ਤਾਂ ਦੇਖ।
ਵੇ ਮੈਂ ਨਹੀਂ ਪੀਣਾ ਪੂਣਾ, ਬੰਦਿਆਂ ਵਾਂਗੂ ਤੂੰ ਪੀ ਇਹਨੂੰ, ਨਹੀਂ ਤੇਰੇ ਮੁੱਕ ਬਹੁਤ ਫਿਰੂਗਾ।
ਚੱਲ ਤੇਰੀ ਮਰਜ਼ੀ, ਪਰ ਮੈਂ ਪੀ ਜਾਨਾ। ਆ ਚੱਕ ਗਲਾਸ ਧੋ ਦੀ, ਚਮਚਾ ਤਾਂ ਮੈਂ ਜਾਣ ਕੇ ਧਰ ਕੇ ਲੈ ਕੇ ਆਇਆ ਸੀ।
ਉਹ ਭਾਬੀ, ਬਾਹਰ ਸਬਜ਼ੀ ਵਾਲਾ ਆਇਆ, ਜਾ ਭੱਜ ਕੇ ਸਬਜ਼ੀ ਲੈ ਆ।
ਮੈਂ ਤੈਨੂੰ ਦੱਸਦਾ ਨਹੀਂ, ਮੈਂ ਮੂੰਹ ਤੇ ਕਰੀਮ ਲਾਈ ਆ, ਮੈਥੋਂ ਪੈਸੇ ਲੈ ਜਾ, ਆਪੇ ਲਿਆ ਜਾ ਕੇ।
ਉਹ ਅੱਛਾ, ਲੈ ਦੇ ਫਿਰ ਮੈਨੂੰ ਪੰਜਾਹ ਰੁਪਏ।
ਲੈ ਦੱਸੀ ਇਹਨਾਂ ਚੋਂ ਪੰਜਾਹ ਰੁਪਏ ਕਿਹੜੇ ਨੇ?
ਆ ਨਹੀਂ ਪੰਜਾਹ ਰੁਪਏ।
ਚਲ ਐ ਕਰ, ਪੰਜਾਹਾਂ ਨੂੰ ਮਾਰ ਗੋਲੀ, ਤੂੰ ਆ ਪੰਜ ਸੌ ਦਾ ਨੋਟ ਲੈ ਜਾ, ਪੰਜਾਹਾਂ ਦੀ ਸਬਜ਼ੀ ਲਿਆਈ, ਸਾਢੇ ਚਾਰ ਸੌ ਮੈਨੂੰ ਖੁੱਲਾ ਕਰਾ ਕੇ ਲਿਆ ਦੇਂਗੇ, ਵਾਰ ਲੋੜ ਪੈ ਜਾਂਦੀ ਆ।
ਕੀ ਆ?
ਗਲ ਜਿਹਾ ਪੀੜ ਕਰਨ ਡਿਆ।
ਦੱਬਦਾ ਮੈਂ ਕਿਹਾ ਦਵਾਈ ਲਿਆ ਦਾ।
ਕੀ? ਲਿਆ ਦੋ ਫਿਰ।
ਉਹ ਯਾਰ ਬੱਸ ਕਰੋ, ਤੁਸੀਂ ਸਾਰਾ ਦਿਨ ਲੜਦੀ ਰਹਿੰਦੇ ਹੋ। ਐਡੀ ਚੰਗੀ ਭਾਬੀ ਐ, ਤੇਰੇ ਤੋਂ ਪਿਆਰ ਨਾਲ ਗੱਲ ਨਹੀਂ ਕਰੀ ਜਾਂਦੀ। ਹੁਣ ਮੈਂ ਪਿਆਰ ਨਾਲ ਬੁਲਾਉਂਗਾ, ਦੇਖੀ ਕਿੱਡਾ ਸੋਹਣਾ ਬੋਲੂਗੀ ਭਾਬੀ ਜੀ।
ਵੇ ਹੁਣ ਤੈਨੂੰ ਕੀ ਐ? ਐਡਾ ਸੋਹਣਾ ਲੜਾਈ ਦੇ ਮਾਹੌਲ ਬਣਾ ਸੀ, ਤੂੰ ਕੀ ਬਸ ਟਿੰਡੇ ਲਾਣੇ ਸੀ? ਚਵਲ ਜਾਣਾ ਹੋਵੇ ਤੇ।
Doctor madam.
ਹਾਂਜੀ, ਦੱਸੋ ਕੀ ਪ੍ਰੋਬਲਮ ਆ?
ਮੈਡਮ ਜੀ, ਤਿੰਨ ਚਾਰ ਦਿਨ ਹੋ ਗਏ ਰੋਟੀ ਨਹੀਂ ਖਾਧੀ ਜਾਣ ਡਈ।
ਆ ਲਓ ਦਵਾਈ, ਇੱਕ ਖੁਰਾਕ ਸਵੇਰੇ ਤੇ ਇੱਕ ਸ਼ਾਮਾਂ ਨੂੰ ਖਾਣੀ ਆ।
ਆ ਵੀ ਦੱਸ ਦੋ ਦਵਾਈ ਖਾਣੀ ਕਿੱਦਾਂ ਵਾ?
ਰੋਟੀ ਖਾਣ ਤੋਂ ਬਾਅਦ। ਮਾਰਿਆ ਕਿਉਂ?
ਉਹ ਪਾਗਲ ਡਾਕਟਰ ਨਹੀਂ ਹੈ। ਜੇ ਮੇਰੇ ਕੋਲ ਰੋਟੀ ਖਾਧੀ ਜਾਂਦੀ, ਮੈਂ ਤੇਰੇ ਕੋਲ ਦਵਾਈ ਲੈਣ ਕਿਉਂ ਆਉਂਦਾ? ਪਤਾ ਨਹੀਂ ਕਿੱਥੋਂ ਆ ਗਿਆ ਝੋਲਾ ਚੁੱਕ ਕੇ ਦਵਾਈ ਦੇਣ।
ਪੰਮੀਏ, ਜਲਦੀ ਚੱਲ ਯਾਰ, ਫਿਰ ਲੇਟ ਹੋ ਜਾਂਗੇ ਬਾਜ਼ਾਰੋਂ ਵਾਪਸੀ ਚ। ਹਾਂ।
ਤਿਆਰ ਤਾਂ ਹੋ ਲੈਣ ਦੇ।
ਨਾਲੇ ਇੰਨੀ ਤਿਆਰ ਨਾ ਹੋਈ ਆ, ਐਵੇਂ ਕੋਈ ਨਜ਼ਰ ਲਾ ਦੂ।
ਨਹੀਂ ਲਾਉਂਦਾ ਕੋਈ ਨਜ਼ਰ।
ਕਿਉਂ?
ਨਜ਼ਰ ਵੱਟੂ ਹੈਗੇ ਨੇ ਤੂੰ ਮੇਰੇ ਨਾਲ।
ਹੈਂ? ਮੇਰੇ ਸਹੁਰੇ ਦੀ ਮੈਨੂੰ ਨਜ਼ਰ ਵੱਟ।
ਬੋਲਣ ਦੀ ਨਾ ਹੱਦ ਹੁੰਦੀ ਐ, ਥੋੜਾ ਜਿਹਾ ਬੰਦਾ ਲਿਮਟ ਨਾਲ ਬੋਲੇ। ਜਦੋਂ ਮੇਰੇ ਰਿਸ਼ਤੇਦਾਰ ਆ ਜਾਣ, ਉਦੋਂ ਐਡਾ ਮੂੰਹ ਬਣਾ ਕੇ ਬਹਿ ਜਾਂਦੀ ਐ। ਤੇਰੇ ਰਿਸ਼ਤੇਦਾਰ ਆ ਜਾਣ, ਉਹਨਾਂ ਵਾਸਤੇ ਬਥੇਰੇ ਗੁਲਗੁਲੇ ਲੈ ਜਾਂਦੇ ਨੇ। ਮੇਰੇ ਰਿਸ਼ਤੇਦਾਰਾਂ ਨੇ ਤੇਰਾ ਕੀ ਮਾੜਾ ਕਰਤਾ? ਮੈਨੂੰ ਤਾਂ ਤੂੰ ਬੋਲਦੀ ਹੀ ਐ, ਉਹਨਾਂ ਨੂੰ ਕਿਉਂ ਮਾੜਾ ਕਹਿੰਦੀ ਐ?
ਮੈਂ ਇਹੋ ਜਿਹਾ ਮੈਂ ਕੀ ਕਰਤਾ? ਸਿਰੇ ਸਿਰ ਚੜੀ ਜਾਂਦਾ। ਆਪਣੇ ਸੱਸ ਸਹੁਰੇ ਨਾਲ ਜ਼ਿਆਦਾ ਮੈਂ ਤੇਰੇ ਸੱਸ ਸਹੁਰੇ ਦਾ ਕਰਦੀ ਆ। ਪਰਸੋਂ ਤੇਰੀ ਸੱਸ ਬਿਮਾਰ ਹੋ ਗਈ, ਸਾਰਾ ਖਰਚਾ ਮੈਂ ਕੀਤਾ। ਤੇਰੇ ਸਾਲੇ ਦਾ ਜਨਮ ਦਿਨ ਸੀ, ਆਈਫੋਨ ਮੈਂ ਉਹਨੂੰ ਗਿਫਟ ਕੀਤਾ। ਤੇਰੇ ਸਹੁਰੇ ਨੇ ਮੈਥੋਂ ਦਸ ਹਜ਼ਾਰ ਰੁਪਇਆ ਮੰਗਿਆ, ਮੈਂ ਉਹਨੂੰ ਵੀਹ ਹਜ਼ਾਰ ਰੁਪਇਆ ਦਿੱਤਾ। ਹੋਰ ਤੈਨੂੰ ਕੀ ਚਾਹੀਦਾ?
ਓ ਹਾਂ ਹਾਂ ਸੱਚ ਯਾਰ, ਮੈਂ ਉਧਰ ਤਾਂ ਧਿਆਨ ਹੀ ਨਹੀਂ ਦਿੱਤਾ, ਗਲਤੀ ਜੀ ਹੋ ਗਈ ਮੇਰੇ ਤੋਂ।
ਥੋੜਾ ਜਿਹਾ ਨਾ ਸੋਚ ਸਮਝ ਕੇ ਬੋਲੀਦਾ ਹੁੰਦਾ ਹੈ। ਉੱਤੋਂ ਤੂੰ ਮੇਰੇ ਦਾ ਦਮ ਤਾਂ ਲਾਉਣਾ ਹੈ। ਹਾਲੇ ਤਾਂ ਤੇਰੀ ਸਾਲੀ ਦੀ ਸੁਣ ਲੈ।
ਉਹ ਨਹੀਂ ਨਹੀਂ, ਮੈਨੂੰ ਤੇਰਾ ਪਤਾ ਹੈ।
ਤੈਨੂੰ ਛੇ ਮਹੀਨਿਆਂ ਤੋਂ ਕਹੀ ਜਾਨੀ ਆ ਵੀ ਮੇਰੇ ਵਾਲ ਝੜਦੇ ਆ, ਦਵਾਈ ਦਵਾ ਦੇ, ਦਵਾਈ ਦਵਾ ਦੇ, ਪਰ ਤੂੰ ਕਿੱਥੇ ਮੰਨਦਾ ਹੈ?
ਮੈਂ ਤਾਂ ਪੰਮੀਏ ਤੈਨੂੰ ਤਾਂ ਨਹੀਂ ਦਵਾਈ ਦਵਾਉਂਦਾ, ਮੈਂ ਕਿਹਾ ਚਲੋ ਗੰਜੀ ਹੋ ਜੂਗੀ। ਇਹਦੇ ਕਈ ਫਾਇਦੇ ਐ। ਇੱਕ ਤਾਂ ਹਾਂ ਤੇਰੇ ਮਹਿੰਗੇ ਤੇਲ, ਕੰਡੀਸ਼ਨਰ, ਸ਼ੈਂਪੂ ਦਾ ਖਰਚਾ ਬਚੂਗਾ ਤੇ ਦੂਜਾ ਹਾਂ ਗਵਾਂਢਣ ਤੋਂ ਪੈਂਡਾ ਛੁੱਟ ਜੂਗਾ, ਜਿਹੜੀ ਤੈਨੂੰ ਦੂਜੇ ਕੁ ਦਿਨ ਲੜ ਕੇ ਕਹਿ ਦਿੰਦੀ ਐ, ਕੰਜਰੀਏ ਮੈਂ ਤੇਰੀ ਗੁੱਤ ਪੱਟ ਦੂੰਗੀ ਗੁੱਤ। ਤੇ ਫੇਰ ਪੰਮੀਏ ਨਾ ਰਹੂਗਾ ਬਾਂਸ ਤੇ ਨਾ ਵੱਜੂਗੀ ਬੰਸਰੀ, ਠੀਕ ਹੈ ਨਾ?
ਚਲੋ ਰਿਸ਼ਤਾ ਤੇ ਪੱਕਾ ਹੋ ਗਿਆ, ਹੁਣ ਤੁਸੀਂ ਦਾਜ ਚ ਦੱਸ ਦਿਓ ਕੀ ਕੀ ਲੈਣਾ ਆ।
ਨਾ ਨਾ, ਦਾਜ ਦੇ ਤਾਂ ਮੈਂ ਸਖਤ ਖਿਲਾਫ ਆ। ਨਾ ਮੈਂ ਦਾਜ ਕਿਸੇ ਨੂੰ ਦਵਾਂ ਤੇ ਨਾ ਮੈਂ ਦਾਜ ਕਿਸੇ ਕੋਲ ਲਵਾਂ।
ਬੜੇ ਵਧੀਆ ਰਿਸ਼ਤੇਦਾਰ ਮਿਲੇ ਆ। ਤੂੰ ਇੱਕ ਕੰਮ ਕਰ, ਦਾਜ ਵਾਲੀ ਫੋਰਚੂਨਰ ਕੈਂਸਲ ਕਰਵਾ ਦੇ।
ਫੋਰਚੂਨਰ? ਤੁਸੀਂ ਉਹਨੂੰ ਕੈਂਸਲ ਕਿਉਂ ਕਰਨ ਡਏ ਜੋ? ਉਹ ਦਾਜ ਥੋੜੀ ਆ, ਉਹ ਤੇ ਵਿਆਹ ਦਾ ਗਿਫਟ ਆ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਜਿਹੜੀ ਆਪਣੀ ਗਵਾਂਢਣ ਆ ਨਾ, ਉਹ ਤੇ ਉਹਦੇ ਘਰ ਵਾਲਾ ਸ਼ਿਮਲੇ ਘੁੰਮਣ ਗਏ ਆ। ਮੈਂ ਤਾਂ ਇਹ ਕਹਿੰਦੀ ਸੀ ਵੀ ਜੇ ਆਪਾਂ ਉਹ ਲੋਕਾਂ ਕੋਲ ਤਾਂ ਹਰਾਮ ਦਾ ਪੈਸਾ ਹੈ, ਕੰਜਰੀ ਆਪਣੇ ਬੰਦੇ ਨੂੰ ਮਗਰ ਲਾਈ ਫਿਰਦੀ ਆ। ਜਿੱਧਰ ਕਹਿੰਦੀ ਆ ਨਾ ਉਧਰ ਹੀ ਤੁਰ ਪੈਂਦਾ, ਜਿਵੇਂ ਚਾਬੀ ਦੇ ਕੇ ਬਾਂਦਰ ਨਹੀਂ ਛੱਡਿਆ ਹੁੰਦਾ, ਆਏ ਮਗਰ ਲਾਈ ਫਿਰਦੀ ਆ। ਨਾਲੇ ਆਪਾਂ ਹੀ ਕਰਨਾ ਸ਼ਿਮਲੇ ਜਾ ਕੇ ਜੀ, ਆਪਣਾ ਤਾਂ ਇੱਥੇ ਹੀ ਸ਼ਿਮਲਾ ਹੈ। ਰੱਖਣਾ ਮੇਰੇ ਘਰ ਵਾਲਾ ਵਿਚਾਰਾ ਦਿਹਾੜੀਆਂ ਕਰ ਕਰਕੇ ਪੈਸੇ ਕਮਾਉਂਦਾ, ਐਵੇਂ ਖਰਚ ਕਰਨੇ ਨੇ। ਇਹ ਤਾਂ ਕੁੱਤੀਆਂ ਜਨਾਨੀਆਂ ਨੇ, ਇਹਨਾਂ ਦੇ ਨਾ ਮਗਰ ਲੱਗਿਆ ਕਰੋ, ਤੁਸੀਂ ਕੰਮ ਕਰੋ। ਉਹ ਦਿਓਰਾ, ਮੈਂ ਤੇਰੇ ਵਾਸਤੇ ਚਾਹ ਬਣਾਈ ਏ, ਪੀ ਕੇ ਦੱਸ ਕਿਵੇਂ ਬਣੀ ਏ।
ਹੂੰ ਆਹਾ।
ਦੱਸਿਓ, ਆਹ ਪਰਸ ਲੈ ਕੇ ਜਾਵਾਂ ਕਿ ਆਹ ਪਰਸ ਲੈ ਕੇ ਜਾਵਾਂ?
ਹੂੰ, ਪਰਸ ਜਿਹੜਾ ਮਰਜ਼ੀ ਲੈ ਜਾ, ਪੈਸੇ ਤੇ ਐ ਪਰਸ ਚੋਂ ਹੀ ਜਾਣੇ ਆ।
ਪੰਮੀਏ, ਆਹ ਪਲਾਸਟਿਕ ਵਾਲਾ ਕੌਲਾ ਜਿਹਾ ਤੂੰ ਤਾਂ ਬੜਾ ਵਧੀਆ ਲੈ ਕੇ ਆਈ ਐ। ਇਹਦੇ ਚ ਖੀਰ, ਦਾਲ, ਦਲੀਆ, ਚੌਲ ਵਧੀਆ ਤਰੀਕੇ ਨਾਲ ਖਾਏ ਜਾਂਦੇ ਨੇ ਯਾਰ।
ਹਾਂ, ਇਹ ਬਾਉਲ ਮੈਂ ਪਰਸੋਂ ਲੈ ਕੇ ਆਈ ਸੀ, ਲਿਆਈ ਤਾਂ ਕੁੱਤੇ ਵਾਸਤੇ ਸੀ।
ਹੈ?
ਪਰ ਅੱਗ ਲੱਗਣਾ ਕੁੱਤਾ ਇਹਦੇ 'ਚ ਚੰਗੀ ਤਰ੍ਹਾਂ ਖਾਂਦਾ ਹੀ ਨਹੀਂ ਸੀ।
ਫੇਰ ਤੂੰ ਇਹ ਮੇਰੇ ਅੱਗੇ ਰੱਖਤਾ ਹੈ?
ਹਾਂ, ਤੇ ਫੇਰ ਕੀ ਹੋ ਗਿਆ? ਚੰਗੀ ਤਰ੍ਹਾਂ ਮਾਂਜਿਆ ਹੋਇਆ ਹੈ।
ਇਹ ਚੰਗੀ ਤਰ੍ਹਾਂ ਨਹੀਂ ਮਾਂਜਿਆ, ਪਹਿਲਾਂ ਮਾਂਜਣਾ ਸਿੱਖ, ਐ ਮਾਂਜੀਦਾ ਹੈ।
ਮੂੰਹ ਨਹੀਂ ਲਾਏ ਮਾਰਤੀ ਕੰਜਰ ਨੇ।
ਨਹੀਂ, ਨਿੱਕੀ ਨਿੱਕੀ ਗੱਲ ਤੇ ਨਾ ਚੈਂ ਚੈਂ ਨਾ ਕਰਿਆ ਕਰ ਜ਼ਿਆਦਾ।
ਮੈਂ ਜ਼ਿਆਦਾ ਬੋਲਦੀ ਨਾ, ਮੈਂ ਪੇਕੇ ਚਲ ਜਾਣਾ ਜੇ।
ਖਬਰਦਾਰ ਜੇ ਲੜਾਈ ਦੇ ਵਿੱਚ ਖੁਸ਼ੀ ਦੀ ਗੱਲ ਕੀਤੀ ਤੇ।
ਗੱਲ ਸੁਣ, ਮੈਂ ਦਸ ਹਜ਼ਾਰ
ਹੈਲੋ, ਉਹ ਮੇਰੀ ਵਹੁਟੀ ਨਹੀਂ ਤੇਰੀ ਵਹੁਟੀ ਵਰਗੀ, ਦਸ ਹਜ਼ਾਰ ਦਾ ਸੂਟ ਲੈ ਦਿਓ, ਕਦੀ ਪੰਜ ਹਜ਼ਾਰ ਦਾ ਸੂਟ ਲੈ ਦਿਓ। ਉਹ ਨੀ ਵਿਚਾਰੀ ਡਿਮਾਂਡਾਂ ਰੱਖਦੀ, ਜੋ ਮੈਂ ਕਹਿੰਦਾ ਮੇਰੇ ਆਖੇ ਲੱਗਦੀ ਆ, ਘਰ 'ਚ ਕਲੇ ਨਹੀਂ ਪਾਉਂਦੀ ਸੂਟਾਂ ਸਾਟਾਂ ਬਦਲੇ। ਦਸ ਹਜ਼ਾਰ ਦੀ ਸ਼ਾਪਿੰਗ ਕਰਾ ਦਿਓ, ਵੀਹ ਹਜ਼ਾਰ ਦੀ ਕਰਾ ਦਿਓ, ਰੋਜ਼ ਦਿਹਾੜੀ। ਉਹਨੇ ਨੀ ਵਿਚਾਰੀ ਨੇ ਕਦੀ ਕੁਝ ਮੰਗਿਆ ਮੇਰੇ ਕੋਲ। ਉਹ ਤੂੰ ਕੋਈ ਕਹਿਣਾ ਸੀ?
ਨਹੀਂ, ਮੈਂ ਪੁੱਛਿਆ ਨਹੀਂ, ਚਾਹ ਬਣਾ ਕੇ ਲਿਆਵਾਂ ਤੁਹਾਡੇ ਲਈ?
ਲੈ ਆ।
ਤੁਹਾਨੂੰ ਪਤਾ ਆਪਣੇ ਵਿਆਹ ਨੂੰ ਐਤਕੀ ਪੰਜ ਸਾਲ ਹੋ ਜਾਣੇ।
ਅੱਛਾ।
ਹਾਂਜੀ।
ਅੱਛਾ, ਦੁਬਾਰੇ ਵੋਟਾਂ ਪੈਣਗੀਆਂ ਕਿ ਉਹ ਸਰਕਾਰ ਚੱਲੂਗੀ?
ਸਵੇਰ ਦੀ ਕਹੀ ਜਾਨੀ ਆ ਨਹਾ ਲੈ ਨਹਾ ਲੈ, ਨਹਾਉਂਦਾ ਨਹੀਂ ਜਾ ਕੇ।
ਉਹ ਨਹਾ ਤਾਂ ਲਿਆ, ਹੋਰ ਕਿੰਨੇ ਵਾਰੀ ਨਵਾਏਂਗੀ?
ਓਹੋ, ਮੈਂ ਤਾਂ ਭੁੱਲ ਹੀ ਗਈ ਸੀ। ਤੂੰ ਤਾਂ ਨਹਾਤਾ ਵੀ ਇਹੋ ਜਿਹਾ ਤੇ ਬਿਨਾਂ ਨਹਾਤਾ ਵੀ ਇਹੋ ਜਿਹਾ, ਤੇਰੀ ਤਾਂ ਸ਼ਕਲ ਹੀ ਇਹੋ ਜਿਹੀ ਐ।
ਪੰਮੀਏ, ਜੇ ਮੈਨੂੰ ਲਾਟਰੀ ਨਿਕਲ ਜੇ ਤਾਂ ਤੂੰ ਕੀ ਕਰੇਂਗੀ?
ਮੈਂ ਲਾਟਰੀ ਦੇ ਅੱਧੇ ਪੈਸੇ ਲੈ ਕੇ ਨਾ ਆਪਦੇ ਪੇਕੇ ਚਲੀ ਜਾਊਂਗੀ ਤੇ ਫੇਰ ਮੁੜ ਕੇ ਮੈਂ ਤੇਰੀ ਸ਼ਕਲ ਨਹੀਂ ਦੇਖੂੰਗੀ।
ਵੀਹ ਰੁਪਏ ਨਿਕਲੀ ਐ, ਆ ਚੱਕ ਦਸ ਰੁਪਏ, ਤੂੰ ਤਾਂ ਤਿੱਤਰ ਹੋ।
ਹੈਲੋ, ਹਾਂ ਰਮਨ। ਭੈਣੇ, ਤੇਰਾ ਦਿਓਰ ਘਰੇ ਹੈਗਾ? ਸਾਡਾ ਨਾ ਸਿਲੰਡਰ ਖਤਮ ਹੋ ਗਿਆ, ਮੈਂ ਉਹ ਭਰਾਉਣਾ ਸੀ। ਅੱਛਾ, ਮੇਰਾ ਦਿਓਰ ਉਹ ਤਾਂ ਹੈ ਨਹੀਂ ਘਰੇ, ਪੱਠੇ ਲੈਣ ਗਿਆ ਹੋਇਆ। ਅੱਛਾ, ਚਲੋ ਮਰਜ਼ੀ ਆ ਭਾਈ ਤੁਹਾਡੀ।
ਉਹ ਭਾਬੀ, ਮੈਂ ਆ ਗਿਆ। ਰਮਨ ਜੀ, ਮੈਂ ਘਰੇ ਆ ਗਿਆ।
ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਤੂੰ ਮੈਨੂੰ ਸਾਰਾ ਦਿਨ ਤੰਗ ਕਰਦਾ ਰਹਿਣਾ। ਕੀ ਗੱਲ, ਤੇਰੇ ਮੈਂ ਮਗਰ ਮਗਰ ਰਵਾਂ? ਮੈਨੂੰ ਘਰ 'ਚ ਹੋਰ ਕੋਈ ਕੰਮ ਨਹੀਂ ਹੈਗਾ? ਸਿਰ ਦਾ ਲਹੂ ਪੀਤਾ ਤੁਸੀਂ ਮੇਰਾ। ਤੁਸੀਂ ਸਾਰਾ ਦਿਨ ਫੋਨ ਚਲਾਈ ਜਾਣਾ।
ਨਾ ਤੂੰ ਆਪਦੀ ਔਲਾਦ ਨਾਲੋਂ ਘੱਟ ਆਲਸੀ ਐ? ਜਿਹੋ ਜੀ ਕੋਕੋ, ਉਹੇ ਜੇ ਕੋਕੋ ਦੇ ਬੱਚੇ। ਵੇ ਕੁੜੀ ਵਾਲਿਆਂ ਨੇ ਜਾਣਾ ਹੈ, ਘੱਟੋ ਘੱਟ ਉਹਨਾਂ ਨੂੰ ਫੋਨ ਕਰਕੇ ਕੱਲ ਦਾ ਟਾਈਮ ਤਾਂ ਪੁੱਛ ਲੈ।
ਅਹ, ਪੁੱਛਦਾ ਪੁੱਛਦਾ, ਲਿਆ ਫੋਨ ਫੜਾ ਫਿਰ ਮੈਨੂੰ।
ਮੇਰਾ ਤਾਂ ਜੀ ਕਰਦਾ ਨਾ ਮੈਂ ਤੈਨੂੰ ਹੀ ਫੜਾ ਦਿਆਂ ਕਿਸੇ ਨੂੰ, ਸਾਰਾ ਦਿਨ ਵਿਹਲਾ ਮੰਜੇ ਤੋੜਨ ਨੂੰ।
ਇਹ ਸ਼ੁਰੂ ਮੁੰਡੇ ਤੋਂ ਹੁੰਦੀ ਹੈ, ਫਿਰ ਬਾਅਦ ਵਿੱਚ ਚਾਰੇ ਪੈਰ ਚੱਕ ਕੇ ਪੈ ਮੈਨੂੰ ਜਾਂਦੀ ਹੈ। ਇਹ ਤਾਂ ਪਤਾ ਹੀ ਨਹੀਂ ਲੱਗਦਾ।
ਹੈਲੋ, ਕੀ ਕਹਿਣ ਡੇ ਸੀ? ਮੈਂ ਆ ਕਹਿਣ ਡਿਆ, ਮੈਨੂੰ ਅੱਜ ਤੇਰੀ ਬਹੁਤ ਯਾਦ ਆਉਣ ਡਈ ਆ।
ਅੱਛਾ, ਫਿਰ ਬੁੜਿਆ ਘਰੋਂ ਲੜ ਕੇ ਕਿਉਂ ਗਿਆ ਸੀ?
ਉਹਦੀ ਭੈਣ ਨੂੰ ਇਹ ਤਾਂ ਘਰੇ ਲੱਗ ਗਿਆ।
ਵੇ ਚੱਲ ਬੋਲ ਹੁਣ।
ਹਾਂਜੀ ਦੋਸਤੋ, ਮੇਰੀ ਘਰ ਵਾਲੀ ਦੇ ਪੇਕੇ ਬਹੁਤ ਹੀ ਚੰਗੇ ਹਨ, ਮੇਰੇ ਸਾਲੇ ਬਹੁਤ ਹੀ ਸਤਿਕਾਰਯੋਗ ਨੇ, ਤਾਂ ਹੀ ਉਹਨਾਂ ਦੀ ਭੈਣ ਨੂੰ ਮੈਂ ਬਹੁਤ ਜ਼ਿਆਦਾ ਪਿਆਰ ਕਰਦਾ ਹਾਂ। ਉਹਨਾਂ ਦੀ ਮਾਂ ਦਾ ਮੈਂ ਦੇਣ ਸਾਰੀ ਜ਼ਿੰਦਗੀ ਨਹੀਂ ਦੇ ਸਕਦਾ, ਜਿਨ੍ਹਾਂ ਨੇ ਇੰਨੀ ਚੰਗੀ ਕੁੜੀ ਮੇਰੇ ਪੱਲੇ ਪਾਈ ਆ। ਤੁਸੀਂ ਦੇਖ ਹੀ ਸਕਦੇ ਹੋ, ਮੇਰੀ ਤਾਂ ਲਾਟਰੀ ਨਿਕਲ ਗਈ, ਲਾਟਰੀ। ਦੋਸਤੋ, ਉਹ ਕਾਲੋ, ਮੈਂ ਨਾ ਅੱਜ ਵਿਆਹ ਤੇ ਜਾਣਾ ਹੈ ਤੇ ਮੇਰੀ ਆਹ ਪੈਂਟ ਪ੍ਰੈਸ ਕਰ ਦੇ, ਮੈਂ ਬਾਜ਼ਾਰ ਚੋਂ ਸੈਂਟ ਫੜ ਲਿਆ ਵਾ, ਮੁਸਕ ਜੀ ਨਹੀਂ ਆਊਗੀ।
ਹੈਲੋ।
ਉਹ ਕਾਲੋ, ਦੇਖੀ ਮੇਰੀ ਪੈਂਟ ਦੀ ਜੇਬ 'ਚ ਨਾ ਦੋ ਸੌ ਰੁਪਿਆ ਰਹਿ ਗਿਆ।
ਇੱਕ ਮਿੰਟ ਜੀ, ਦੇਖਦੀ ਆ। ਹੈ, ਇਹ ਤਾਂ ਪੰਜ ਸੌ ਰੁਪਿਆ। ਹਾਂਜੀ, ਹੈਗਾ ਦੋ ਸੌ ਰੁਪਿਆ।
ਓਏ ਐ ਕਰ, ਇਹ ਦੋ ਸੌ ਰੁਪਿਆ ਤੂੰ ਆਪਦੇ ਕੋਲ ਰੱਖ ਲੈ ਤੇ ਮੈਨੂੰ ਦੋ ਸੌ ਰੁਪਿਆ ਗੂਗਲ ਪੇ ਕਰ ਦੇ, ਇਹਦੇ ਹੀ ਤਾਂ ਮੈਂ ਸੈਂਟ ਲੈ ਕੇ ਆਉਣਾ ਸੀ ਯਾਰ।
ਠੀਕ ਹੈ ਜੀ, ਕਰ ਦਿੰਨੀ ਆ। ਦੇਖਿਓ ਜੀ, ਕਰਤਾ ਗੂਗਲ ਪੇ। ਅੱਜ ਤਾਂ ਤਿੰਨ ਸੌ ਰੁਪਿਆ ਬਣ ਗਿਆ। ਵੇ ਦਿਉਰਾ, ਉਰਾ ਆ।
ਹਾਂ ਭਾਬੀ।
ਆ ਫੜ ਪੰਜ ਸੌ ਰੁਪਿਆ, ਚਾਰ ਕੁਲਚੇ ਠੰਡੇ ਦੀ ਬੋਤਲ ਫੜ ਕੇ ਲਿਆ, ਅੱਜ ਤੇਰੀ ਭਾਬੀ ਵੱਲੋਂ ਪਾਰਟੀ।
ਭਾਬੀ, ਕਿਉਂ ਮੈਨੂੰ ਪਾਗਲ ਬਣਾਈ ਜਾਂਦੀ ਐ? ਆਹ ਨੋਟ ਤਾਂ ਨਕਲੀ ਸੀ।
ਮੈਂ ਪਾਗਲ ਤੂੰ ਨਹੀਂ ਬਣਿਆ, ਪਾਗਲ ਤਾਂ ਮੈਂ ਬਣ ਗਈ। ਕਾਲੂ ਮਰਦ ਨੇ ਮੈਨੂੰ ਦੋ ਸੌ ਦਾ ਰਗੜਾ ਲਾ ਗਿਆ।
ਰੂਪੀ, ਤੂੰ ਮੈਨੂੰ ਕਿੰਨਾ ਕੁ ਪਿਆਰ ਕਰਦੀ ਐ?
ਜਿੰਨਾ ਤੁਸੀਂ ਕਰਦੇ ਹੋ।
ਦਰ ਫਟੇ ਮੂੰਹ ਤੇਰੇ, ਇਹਦਾ ਮਤਲਬ ਤੂੰ ਵੀ ਟਾਈਮ ਪਾਸ ਕਰਦੀ ਐ।
ਮੇਰੀ ਗੱਲ ਸੁਣ ਲਓ, ਤੁਸੀਂ ਘਰ ਦਾ ਸਾਰਾ ਬੇਕਾਰ ਸਮਾਨ ਚੱਕ ਕੇ ਨਾ ਬਾਹਰ ਸਿੱਟ।
ਉਹ ਤਾਂ ਠੀਕ ਆ, ਪਰ ਤੂੰ ਕਿੱਥੇ ਜਾਏਂਗੀ?
ਬੁੜਿਆ, ਉੱਠ ਜਾ, ਜਾ ਕੇ ਕੱਪੜੇ ਧੋਲਾ, ਤੈਨੂੰ ਕਿੰਨੀ ਵਾਰੀ ਆਖਤਾ।
ਮੇਰੇ ਕੋਲੋਂ ਨਹੀਂ ਧੋਤੇ ਜਾਂਦੇ।
ਜੇ ਮੈਂ ਬੁੜਿਆ ਉੱਠ ਕੇ ਤੈਨੂੰ ਧੋਤਾ ਤੇ ਫਿਰ? ਨੀ ਤੂੰ ਕੀ ਸੋਚਣ ਡਈ ਆ?
ਮੈਂ ਆ ਸੋਚਣੀ ਆ ਕਿ ਮੇਰੇ ਨਿਆਣੇ ਵੱਡੇ ਹੋ ਕੇ ਜਦੋਂ ਜਾਇਦਾਦ 'ਚ ਹਿੱਸਾ ਮੰਗਣਗੇ, ਛੋਟੇ ਵਾਲੇ ਦੇ ਨਾਮ ਇੰਸਟਾਗ੍ਰਾਮ ਕਰ ਦੂੰਗੀ ਤੇ ਵੱਡੇ ਵਾਲੇ ਦੇ ਨਾਮ ਫੇਸਬੁੱਕ।
ਫਿਰ WhatsApp ਕਿਹਨੂੰ ਦਵੇਂਗੀ?
WhatsApp ਤੇ ਮੈਂ ਆਪਣੇ ਕੋਲ ਰੱਖੂੰਗੀ, ਕੱਲ ਨੂੰ ਕੀ ਪਤਾ ਮੇਰੇ ਮੁੰਡਿਆਂ ਨੇ ਮੈਨੂੰ ਰੋਟੀ ਦੇਣੀ ਆ ਕਿ ਨਹੀਂ ਦੇਣੀ, ਕੁਛ ਤੇ ਹੋਣਾ ਚਾਹੀਦਾ ਮੇਰੇ ਕੋਲ।
ਵੇ ਲੁੱਚੇ ਬੁੜਿਆ, ਮੈਂ ਸੁਣਿਆ ਤੂੰ ਚੋਰੀ ਕਰਦਾ ਫੜਿਆ ਗਿਆ।
ਆਹੋ, ਮੈਂ ਇੱਕ ਦੁਕਾਨ 'ਚ ਚੋਰੀ ਕਰ ਲਈ ਸੀ।
ਮੈਂ ਸੁਣਿਆ ਤੂੰ ਇੱਕੇ ਦੁਕਾਨ 'ਚ ਤਿੰਨ ਵਾਰ ਚੋਰੀ ਕੀਤੀ।
ਉਹ ਚੋਰੀ ਤੇ ਮੈਂ ਇੱਕੇ ਵਾਰ ਕੀਤੀ ਸੀ, ਉਹ ਵੀ ਆਪਣੀ ਜਨਾਨੀ ਵਾਸਤੇ ਸੂਟ ਲੈ ਕੇ ਆਇਆ ਹਾਂ। ਉਹ ਰੰਗ ਉਹਦੇ ਪਸੰਦ ਨਹੀਂ ਆਇਆ, ਮੈਂ ਦੋ ਵਾਰ ਫਿਰ ਸੂਟ ਬਦਲਣ ਗਿਆ ਹਾਂ।